ਆ ਪਰਮਜੀਤ ਸਿੰਘ ਵਾਲਾ ਸੋ ਪਿਛਲੇ ਦਿਨੀ ਨਾਨਾ ਦੇਵੀ ਤੋਂ ਆ ਰਿਹਾ ਇੱਕ ਟੈਂਪੂ ਰਾਣਾ ਸਾਹਿਬ ਨਹਿਰ ਜਗੀਰੇ ਦੇ ਪੁਲ ਕੋਲ ਜਿਹੜਾ ਹਾਸ ਅਗਰਸਤ ਹੁੰਦਾ ਹੈ ਅਤੇ ਉਸ ਦੇ ਵਿੱਚ 10 ਲੋਕਾਂ ਦੀ ਜਿਹੜੀ ਕਿ ਮੌਤ ਹੋ ਜਾਂਦੀ ਹੈ ਸੋ ਇਸ ਸਮੇਂ ਪਿੰਡ ਮਾਨਕਵਾਲ ਦੇ ਵਿੱਚ ਖਣੇ ਆ ਪਿੰਡ ਮਾਨਕਵਾਲ ਵਿੱਚ ਸੋਗ ਦਾ ਸੋਗ ਦੀ ਲਹਿਰ ਹੈ ਇਸ ਸਮੇਂ ਉਹਨਾਂ 10 ਵਿੱਚੋਂ 8 ਡੈਡ ਬੋਡੀ ਆ ਪਿੰਡ ਪਹੁੰਚ ਚੁੱਕਿਆ ਨੇ ਅਤੇ ਉਹਨਾਂ ਸੰਸਕਾਰ ਹੋਣ ਲੱਗਿਆ ਹੈ ਸੋ ਇਸ ਵੇਲੇ ਤਸਵੀਰਾਂ ਦੇਖ ਰਿਹਾ ਹਾਂ ਲਗਾਤਾਰ ਕਿ ਪਿੰਡ ਮਾਨਕਵਾਲ ਦੇ ਵਿੱਚ ਉਨਾ ਅੱਠ ਦੇ ਡੈਡ ਬੋਡੀਆਂ ਦਾ ਜਿਹੜਾ ਕਿ ਸੰਸਕਾਰ ਹੋਣ ਲੱਗਾ ਅਤੇ ਲੋਕ ਬਹੁਤ ਭਾਰੀ ਮਾਤਰਾ ਦੇ ਵਿੱਚ ਪਿੰਡ ਮਾਨਕਵਾਲ ਦੇ ਵਿੱਚ ਪਹੁੰਚੇ ਨੇ ਦੱਸ ਦਈਏ ਤਾਂ ਕਿ ਅੱਠ ਲੋਕਾਂ ਦਾ ਇਹਦਾ ਸੰਸਕਾਰ ਜਿਹੜਾ ਕਿ ਇੱਥੇ ਹੋ ਰਿਹਾ ਜਿਹੜੇ ਕਿ ਨੈਣਾ ਦੇਵੀ ਤੋਂ ਆ ਰਹੇ ਇੱਕ ਤਈ ਪੂ ਛੋਟਾ ਹਾਥੀ ਜਿਸ ਨੂੰ ਕਹ ਦਈਏ ਜੋ ਹਾਸਤਾ ਗਰਸਤਾ ਹੁੰਦਾ ਹੈ ਦੱਸ ਦਈਏ ਤਾਂ ਇਹਨਾਂ ਜਿਹੜੀਆਂ ਆ ਜਿਹੜੇ ਸੰਸਕਾਰ ਹੋ ਰਹੇ ਨੇ ਇਹਨਾਂ ਵਿੱਚ ਇੱਕ ਚਿਖਾ ਉਹ ਚਿਖਾ ਹੈ ਵੀਡੀਓ 'ਕ ਇੱਕ ਮਾਂ ਦੀ ਵੱਲ ਰਹੀ ਹੈ ਇੱਕ ਮਾਂ ਅਤੇ ਦੋ ਬੱਚੇ ਉਹਨਾਂ ਦੀ ਇੱਕ ਚਿਖਾ ਜੋ ਇਹ ਚਿਖਾ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਇਸ ਚਿਖਾ ਦੇ ਵਿੱਚ ਇੱਕ ਮਾਂ ਅਤੇ ਦੋ ਬੱਚੇ ਜਿਹੜੇ ਇਸ ਆਸੇਵਸਕਾਰ ਹੁੰਦੇ ਨੇ ਉਹਨਾਂ ਨੂੰ ਜਿਹੜਾ ਕੀ ਸੰਸਕਾਰ ਕੀਤਾ ਜਾਵੇਗਾ ਉਹਨਾਂ ਦੀ ਇੱਕ ਚਿਖਾ ਹੀ ਜਿਹੜੀ ਕਿ ਬਣਾਈ ਜਾਵੇਗੀ ਇਹ ਸਾਰਾ ਪਰਿਵਾਰ ਜਿਹੜਾ ਕਿ ਚਾਰ ਜਾਣੇ ਯਾਤਰਾ ਤੇ ਜਾਂਦੇ ਨੇ ਜਿਨ੍ਹਾਂ ਦੇ ਵਿੱਚੋਂ ਸਿਰਫ ਇੱਕ ਪਰਸ ਜਿਹੜਾ ਬਚਦਾ ਦੋ ਬੱਚੇ ਅਤੇ ਇੱਕ ਮਾਂ ਉਹਨਾਂ ਦੀ ਜਿਹੜੀ ਕਿ ਇਸ ਆਸਾ ਵਿੱਚ ਹਸਤਕ੍ਰਿਤ ਹੋ ਜਾਂਦੇ ਨੇ ਸੋ ਦਸਤੀ ਇਹ ਤਾਂ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ ਜ਼ਰਦਾ ਮਾਹੌਲ ਹੈ ਇਸ ਸਮੇਂ ਹਰ ਪਾਸੇ ਹਰ ਅੱਖ ਪਿੰਡ ਮਾਨਕਵਾਲ ਮਲੇਰ ਕੋਟਲਾ ਜਿਲ੍ਹੇ ਦਾ ਪਿੰਡ ਮਾਨਕਵਾਲ ਜਿਹੜਾ ਕਿ ਹਰ ਅੱਖ ਇਸ ਪਿੰਡ ਦੀ ਅੱਜ ਨਾਮਾਇਆ ਤੇ ਇਲਾਕੇ ਦੇ ਵਿੱਚ ਪੂਰੇ ਇਸ ਇਲਾਕੇ ਵਿੱਚ ਸੋਗ ਦੀ ਲਹਿਰ ਹੈ ਸੋ ਇਸ ਤੋਂ ਵੱਡਾ ਦੁੱਖ ਹੋਰ ਕੀ ਹੋ ਸਕਦਾ ਇੱਕ ਪਿੰਡ ਦੇ ਵਿੱਚ ਅੱਠ ਸਵੇ ਅੱਠ ਜਿਹੜੇ ਕਿ ਚਿਖਾ ਬਲਨ ਵਾਕਏ ਜੀ ਬਹੁਤ ਜਿਹੜਾ ਕਿ ਦਰਦਨਾਕ ਇਸ ਪਿੰਡ ਲਈ ਅਤੇ ਇਲਾਕੇ ਲਈ ਹੈ ਸਜੰਦਾ ਵੀ ਜਿਹੜਾ ਕਿ ਡਰਾਈਵਰ ਸੀ ਡਰਾਈਵਰ ਨੇ ਕੋਈ ਨਸ਼ਾ ਕੀਤਾ ਰਾਣਾ ਸਾਹਿਬ ਖੜ ਕੇ ਉਸਨੇ ਸ਼ਰਾਬ ਪੀਤੀ ਉਸ ਤੋਂ ਪਰਾਂ ਜਿਹੜਾ ਕਿ ਇਹ ਸਾਰਾ ਵਾਕਿਆ ਹੋਇਆ ਅਤੇ ਅਗਿਆਕੀ ਜਿਹੜਾ ਕਿ ਟਰੈਂਪੂ ਨਹਿਰ ਵਿੱਚ ਡਿੱਗ ਜਾਂਦਾ ਹੈ ਜਿਸ ਦੇ ਵਿੱਚ 10 ਲੋਕ ਮਰੇ ਜਾ ਗਏ ਨੇ ਇਹਨਾਂ ਦੇ ਵਿੱਚੋਂ 8 ਦੀ ਡੈੱਡ ਬੋਡੀ ਤਾਂ ਮਿਲ ਚੁੱਕਿਆ ਨੇ ਪਰ ਦੋ ਵੀ ਅਜੇ ਵੀ ਦੋ ਲੋਕਾਂ ਦੀ ਡੈੱਡ ਬਾਡੀ ਜਿਹੜੀ ਕਿ ਨਹੀਂ ਮਿਲੀ ਕਿਉਂਕਿ ਅਜੇ ਵੀ ਜਿਹੜੀ ਕਿ ਨਗਰ ਕਾਰ ਪ੍ਰਸ਼ਾਸਨ ਦੀਆਂ ਟੀਮਾਂ ਉਹਨਾਂ ਨੂੰ ਭਾਲ ਰਹੀਆਂ ਨੇ ਅਤੇ ਅਜੇ ਤੱਕ ਵੀ ਜਿਹੜੇ ਕਿ ਡੈੱਡ ਬਾਡੀयां ਨਹੀਂ ਮਿਲੀਆਂ ਪ੍ਰਸ਼ਾਸਨ ਦੀ ਭਾਲ ਲਗਾਤਾਰ ਜਾਰੀ ਹੈ ਸੋ ਨਗਰ ਕਾਰ ਲੋਕ ਸੌਣ ਦੇ ਮਹੀਨੇ ਦੇ ਵਿੱਚ ਯਾਤਰਾਾਂ ਤੇ ਜਾਂਦੇ ਨੇ ਜਾਂ ਬਹੁਤੇ ਸਦਾ ਨੂੰ ਗੱਲ ਕਰੀਏ ਤਾਂ ਨਾਨਾ ਨੰਦੇ ਵੀ ਦਰਸ਼ਨ ਦੇ ਲਈ ਜਾਂਦੇ ਨੇ ਪਰ ਇਸ ਪਿੰਡ ਵਿੱਚ ਮਲੇਰ ਕੋੜਲਾ ਦੇ ਪਿੰਡ ਮਾਨਕਪਾਲ ਦੇ ਵਿੱਚ ਇੱਕ ਟੈਂਪੂ ਜੋ ਕਿ ਸਿਰਫ ਇੱਕ ਜਾਨੇ ਵੱਲੋਂ ਹੀ ਕਿਹਾ ਜਾਂਦਾ ਵੀ ਮੈਂ ਸੇਵਾ ਤੇ ਲੈ ਕੇ ਜਾਣਾ ਅਤੇ ਜਿਸ ਵਿੱਚ 29 ਲੋਕ ਸਵਾਰ ਹੋ ਕੇ ਜਾਂਦੇ ਨੇ ਸਾਰਾ ਰਸਤਾ ਤੈਅ ਕਰਦੇ ਨੇ ਜਦੋਂ ਵਾਪਸ ਮੁੜਦੇ ਨੇ ਤਾਂ ਕੀ ਪਤਾ ਸੀ ਜਦੋਂ ਪਿੰਡ ਵੀ ਦੂਰੀ ਕੁਝ ਕੀ ਰਹਿ ਜਾਣੀ ਹੈ ਤਾਂ ਇਹ ਹਾਦਸਾ ਹੋ ਜਾਣਾ ਹੈ ਲਗਭਗ ਪਿੰਡ ਤੋਂ 10-12 ਕਿਲੋਮੀਟਰ ਹੀ ਪਿੱਛੇ 10-12 ਕਿਲੋਮੀਟਰ ਪਿੰਡ ਰਹਿ ਗਿਆ ਸੀ ਪਰ ਉੱਤੇ ਜਾ ਕੇ ਜਿਹੜਾ ਕਿ ਇਹ ਟੈਂਪੂ ਹਾਸਤਗ੍ਰਸਤ ਹੋ ਜਾਂਦਾ ਅਤੇ ਜਿਸ ਵਿੱਚ 10 ਜਣਿਆਂ ਦੀ ਮੌਤ ਹੋ ਜਾਂਦੀ ਹੈ ਸੋ ਇਸ ਸਮੇਂ ਅੱਠ ਚਖਾਵਾਂ ਇਸ ਪਿੰਡ ਵਿੱਚ ਬਲਣ ਜਾ ਰਹੀਆਂ ਨੇ ਪੂਰਾ ਪਿੰਡ ਪੂਰਾ ਇਲਾਕਾ ਇਸ ਸਮੇਂ ਇਸ ਮੌਜੂਦ ਹੈ ਸਾਰੇ ਇਹ ਤੋਂ ਵੱਡਾ ਦੁੱਖ ਇਹ ਨਾ ਇੱਕ ਮਾਂ ਦੇ ਨਾਲ ਦੋ ਬੱਚਿਆਂ ਦਾ ਚਿਖਾ ਦੇ ਵਿੱਚ ਰੱਖ ਦੇਣਾ ਇਹ ਕੋਈ ਮਾਮੂਲੀ ਗੱਲ ਨਹੀਂ ਹੈ ਸਾਰੇ ਲੋਕਾਂ ਨੇ ਇਹਦਾ ਦਰਦ ਬਣਾਵਾ ਇਹ ਵੀ ਮਾਮੂਲੀ ਗੱਲ ਨਹੀਂ ਹੈ ਅੱਜ ਸਾਨੂੰ ਆਪਣੇ ਪਿੰਡ ਦੇ ਸੇਵਾ ਦੇ ਵਿੱਚ ਜਗ੍ਹਾ ਨਹੀਂ ਮਿਲ ਰਹੀ ਤੇ ਅਸੀਂ ਸੰਸਕਾਰ ਕਿੱਥੇ ਕਰੀਏ ਪਰ ਧੰਨਵਾਦ ਕਰਦਾ ਨਗਰ ਦਾ ਬਾਕੀ ਬਾਹਰਲੇ ਲੋਕਾਂ ਦਾ ਇਹਨਾਂ ਨੇ ਸਾਥ ਦਿੱਤਾ ਪਰ ਸਾਡੇ ਆਹਦੇ ਵੀ ਡੋਰ ਲੜਸਪੋਡੀਆਂ ਉਹਦੇ ਨਹਿਰ ਦੇ ਵਿੱਚ ਨੇ ਅਸੀਂ ਉਹਨਾਂ ਦੀ ਪਾਲ ਦੇ ਵਿੱਚ ਤਾਂ ਹਾਂ ਦੇ ਜਦੋਂ ਆਉਣਗੇ ਸਾਨੂੰ ਉਹ ਤੋਂ ਵੀ ਵੱਡਾ ਦੁੱਖ ਹੋਣਾ ਕਿ ਮੀਆਂ ਬੀਬੀ ਕੱਟੇ ਚਲੇ ਜਾਣਾ ਮਾਂ ਪੁੱਤ ਇਕੱਠੇ ਚਲੇ ਜਾਣਾ ਨਗਰ ਚ ਨਹਿਰ ਪੈ ਜਾਣਾ ਸਨ ਹੋ ਜਾਣੇ ਬੜੀ ਮਾੜੀ ਗੱਲ ਆ। 10 ਹੋ ਗਏ ਦੋ ਨਹਿਰ ਚੋਂ ਵੀ ਖਤਮ ਨੇ। 10 ਹੋ ਗਏ ਜੀ। ਅੱਜ ਕਿੰਨੇ ਨੂੰ ਅੱਗ ਲਾਈ? 8 ਨੂੰ ਲਾਈ ਆ ਜੀ ਅੱਜ। ਮਾਂ ਬਾਪ ਔ ਬੱਚੇ ਮਾਂ ਇਹਨਾਂ ਦੇ ਬੱਚਾ ਆਕਾਸ਼ ਦੀ 8 ਸਾਲ ਦਾ। ਬੇਟੀ ਐ 4 ਸਾਲ ਦੀ। ਤੇ ਉਹਨਾਂ ਦੀ ਮਾਤਾ ਤਿੰਨਾਂ ਨੂੰ ਇੱਕ ਚੀਕਾ ਦੇ ਵਿੱਚ ਸਾਰੇ ਪਿੰਡ ਨੇ ਚਿੜਕੇ ਅੱਜ ਦਾਗ ਲਾਇਆ ਕਿੰਨਾ ਵੱਡਾ ਦੁੱਖ ਹੋਊਗਾ। ਅਸੀਂ ਕਹਿ ਨਹੀਂ ਸਕਦਾ ਦੱਸ ਨਹੀਂ ਸਕਦਾ। ਇਕੱਠੇ ਲੈ ਲਓ। ਕੱਟਿਆਂ ਨੂੰ ਦੂਸਰਾ ਇੱਕ ਮੀਆਂ ਬੀਬੀ ਆ ਕ੍ਰਿਸ਼ਨਾ ਕੌਰ ਉਹਨੂੰ ਦਾਗਲਾ ਦਾ ਉਹਦੇ ਘਰ ਵਾਲਾ ਹਲੇ ਨਹਿਰ ਦੇ ਵਿੱਚ ਦੇਖੋ ਜੇ ਏਡਾ ਪਾਣਾ ਨਾ ਜ਼ਿੰਦਗੀ 'ਚ ਦੇਖਿਆ ਨਾ ਦੇਖਣਾ ਸੋਹਣਿਆ ਵੀ ਨਹੀਂ ਨਾ ਸਾਡੇ ਨਗਰ ਸੋਹਣਾ ਸੋਹਣਿਆ ਵੀ ਨਹੀਂ ਇਹ ਸਾਡੇ ਨਗਰ ਤੇ ਜੋ ਕਹਿਰ ਵਾਪਰਿਆ ਇਹ ਕਹਿਰ ਨੂੰ ਅਸੀਂ ਭੁੱਲ ਨਹੀਂ ਸਕਦੇ ਜ਼ਿੰਦਗੀ 'ਚ ਜਲਾ ਮਲੇਰ ਕੋਟਲਾ ਬੜਾ ਦੁੱਖ ਹੋਇਆ ਸਾਨੂੰ ਜਿਹੜੇ ਨਾਨਾ ਦੇਵੀ ਦੇ ਦਰਸ਼ਨਾਂ ਤੇ ਗਏ ਸੀ ਜਦੋਂ ਅਜਿਹੇ ਨਹਿਰ ਤੋਂ ਪਤਾ ਲੱਗਾ ਕਿ ਜਿਹੜਾ ਟੈਂਪੂ ਆ ਉਹ ਪੂਰੀਆਂ ਭਾਰੀਆਂ ਭਰੀਆਂ ਸਵਾਰੀਆਂ ਦੇ ਨਾਲ ਨਹਿਰ ਦੇ ਵਿੱਚ ਡਿੱਗ ਗਿਆ ਮੈਂ ਸਾਡੇ ਸਮਾਜ ਦੇ ਖਾਸ ਕਰਕੇ ਮੈਂ ਸਾਡੇ ਰਮਦਾਸੀਆ ਭਾਈਚਾਰੇ ਨੂੰ ਤੇ ਬਾਲਮੀਕ ਭਾਈਚਾਰੇ ਨੂੰ ਮੈਂ ਇਹ ਸੰਦੇਸ਼ ਦਿੰਨਾ ਕਿ ਜੇ ਤੁਸੀਂ ਜਾਣਾ ਤਾਂ ਪਰਿਵਾਰ ਇਕੱਠਾ ਨਾਲ ਜਾਵੋ ਇੱਕ ਇੱਕ ਦੋ ਦੋ ਜਾਣੇ ਜਾਵੋ ਤੇ ਬਾਕੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਨੂੰ ਦਿੱਤੀ ਆ ਗੁਰੂਆਂ ਨੇ ਸਭ ਤੋਂ ਵੱਡੀਆਂ ਕੁਰਬਾਨੀਆਂ ਸਿੱਖ ਇਤਿਹਾਸ ਦੇ ਵਿੱਚ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨੋ ਤੇ ਉਹਦੇ ਗੁਣ ਗਾਓ ਤੇ ਸਾਨੂੰ ਬਹੁਤ ਦੁੱਖ ਹੋਇਆਗਾ ਐਸਾ ਦੁੱਖ ਦਾ ਹੀ ਘਾਟ ਘਾਟਾ ਜਾਇਪੀ ਜਾਇਪੁਰ ਮੰਦਪਾਗੀ ਦੁਰਘਟਨਾ ਜੋ ਵਾਪਰੀ ਹੈ ਜਿਸਨੇ ਪੂਰੇ ਨਗਰ ਨੂੰ ਤੇ ਪੂਰੇ ਪਰਿਵਾਰ ਨੂੰ ਇਸ ਦੁੱਖ ਦੀ ਇਲਾਕੇ ਦੀ ਇਸ ਦੀ ਦੁੱਖ ਕੜੀ ਦੇ ਵਿੱਚ ਝੋੜ ਕੇ ਰੱਖ ਦਿੱਤਾ ਹੈ ਤਾਂ ਸਮੂੱਚਾ ਸੋਗ ਦੀ ਲਹਿਰ ਪਿੰਡ ਵਿੱਚ છਾਈ ਹੋਈ ਹੈ ਕਿਉਂਕਿ ਕਈ ਘਰਾਂ ਦੇ ਘਰ ਖਾਲੀ ਹੋ ਗਏ ਸੋ ਵਾਹਿਗੁਰੂ ਅੱਗੇ ਪ੍ਰਮਾਤਮਾ ਅੱਗੇ ਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਜ ਬਖਸ਼ੀ ਤੇ ਸਮੂੱਚਾ ਸ਼੍ਰੋਮਣੀ ਅਕਾਲੀ ਦਲ ਇਸ ਦੁੱਖ ਦੀ ਘੜੀ ਵਿੱਚ ਪੂਰੇ ਪਰਿਵਾਰਾਂ ਦੇ ਨਾਲ ਖੜਾ ਹੈ ਤੇ ਹਰ ਵਿੜੇ ਉਹਨਾਂ ਦੇ ਨਾਲ ਖੜਾ ਹੈ ਜੀ। ਕਾਹ ਤੋਂ ਲੱਗਦਾ ਕਿ ਮੁਆਵਜ਼ੇ ਬਾਰੇ ਉਹਨੂੰ ਐਲਾਨ ਕਰਨਾ ਚਾਹੀਦਾ ਹੈ? ਹਾਂਜੀ ਜ਼ਰੂਰ ਉਹਨਾਂ ਨੂੰ ਮੁਆਵਜ਼ੇ ਬਾਰੇ ਐਲਾਨ ਵੀ ਕਰਨਾ ਚਾਹੀਦਾ ਤੇ ਕੁਛ ਨਾ ਕੁਛ ਇਹਨਾਂ ਨੂੰ ਰਾਹਤ ਵੀ ਦੇਣੀ ਚਾਹੀਦੀ ਹੈ ਕਿ ਇਸ ਦੀ ਦੁੱਖ ਦੀ ਘੜੀ ਵਿੱਚ ਕਿਉਂਕਿ ਇੱਕ ਪਰਿਵਾਰ ਦੇ ਤਿੰਨ ਮੈਂਬਰ ਆਪਾਂ ਦੇਖੇ ਨੇ ਕਿ ਚਲੇ ਗਏ ਉਹਨਾਂ ਦਾ ਪੂਰਾ ਪਰਿਵਾਰ ਹੀ ਖਾਲੀ ਹੋ ਗਿਆ ਜੀ। ਤੇ ਕਦੇ ਵੀ ਜ਼ਿੰਦਗੀ ਦਾ ਪੂਰਾ ਘਾਟਾ ਨਾ ਪੂਰਾ ਹੋਣ ਵਾਲਾ ਘਾਟਾ ਇਹ ਮੇਰਾ ਖਿਆਲ ਹੈ ਵੀ ਸਾਡੇ ਪਿੰਡ ਦੇ ਵਿੱਚ ਇਹ ਹਜੇ ਕਿਤੇ ਬਾਕਾ ਹੋਇਆ ਹੀ ਹੈ ਨਹੀਂ। ਆਲੇ-ਦਾਲੇ ਵੀ ਕਿਤੇ ਬਾਕਾ ਨਹੀਂ ਹੋਇਆ ਹੈਗਾ। ਜਿਹੜਿਆਂ ਕਿ ਇੱਕ ਪਿੰਡ ਦੇ ਵਿੱਚ ਅੱਠ ਸਵੇ ਲਗਾਤਾਰ ਇੱਕ ਵਾਰੀ ਚੱਲਣ ਨਹੀਂ ਮਾਂ ਤੇ ਦੋ ਬੱਚੇ ਮਾਂ ਤੇ ਦੋ ਬੱਚੇ ਪਤਾ ਸੁਣਿਆ ਉਹਦਾ ਤਾਂ ਪਰਿਵਾਰ ਹੀ ਖਤਮ ਹੋ ਗਿਆ ਵਿਚਾਰਿਆਂ ਦਾ ਇੱਕ ਇਹਦਾ ਘਰ ਵਾਲਾ ਰਹਿ ਗਿਆ ਤੇ ਇੱਕ ਉਹਦੀ ਦਾਦੀ ਰਹਿ ਗਈ ਤੇ ਇੱਕ ਉਹਦਾ ਦਾਦਾ ਰਹਿ ਗਏ ਬਹੁਤ ਔਖਾ ਬਹੁਤ ਔਖਾ ਇੱਕ ਹੋਰ ਪਰਿਵਾਰ ਆ ਉਹਦਾ ਹੈਗਾ ਦੋ ਜੀ ਨੇ ਦੋਨੇ ਉਹਨਾਂ ਦੇ ਮਾਂ ਪੇ ਨੂੰ ਚਲੇ ਗਏ ਚਲਦਾ ਜਾਂਦਾ ਬਾਬੂ ਮੇਨਾ ਗੁਰਪ੍ਰੀਤ ਸਿੰਘ ਜੁਤੀ ਪ੍ਰਦਾਨ ਭਾਰਤੀ ਮੇਦਕਰ ਮਿਸਨ ਜ਼ਿਲ੍ਹਾ ਮਲੇਰ ਕੋਲਾ ਅੱਜ ਜਿਸੀ ਮਾਨਕਵਾਲ ਪਿੰਡ ਦੇ ਵਿੱਚ ਪਹੁੰਚੇ ਜਿੱਥੇ ਬਹੁਤ ਹੀ ਦੁੱਖ ਦੀ ਘੜੀ ਅੱਜ ਜਿੰਨਾ ਪਰਿਵਾਰਾਂ ਉੱਤੇ ਬੀਤੀ ਆ ਉਹ ਬਹੁਤ ਹੀ ਦੁੱਖ ਦੀ ਘੜੀ ਆ ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰਾਂ ਕਿਉਂਕਿ ਜੋ ਆਪਣੇ ਰਾੜਾ ਸਾਹਿਬ ਦੇ ਲਾਗੇ ਜਿਹੜੇ ਪਿੰਡ ਦੀ ਨਹਿਰ ਉੱਤੇ ਇੱਕ ਟੈਂਪੂ ਦੇ ਨਾਲ ਹਾਸਤਾ ਵਾਪਰਿਆ ਜਿਨ੍ਹਾਂ ਦੇ ਵਿੱਚ ਬੱਚੇ ਬਜ਼ੁਰਗ ਤੇ ਮਹਿਤਾਵਾਂ ਸਨ ਤੇ ਬਹੁਤ ਹੀ ਸਾਨੂੰ ਦੁੱਖ ਲੱਗਿਆ ਮਨ ਨੂੰ ਬਹੁਤ ਠੇਸ ਪਹੁੰਚੀ ਆ ਕਿ ਸਾਡੇ ਘਰਾਂ ਦੇ ਘਰ ਖਾਲੀ ਹੋ ਗਏ ਪਿੰਡ ਦੇ ਵਿੱਚ ਇੱਕ ਸੋਗ ਦੀ ਲਹਿਰ ਜੋ ਕਿਸੇ ਘਰ ਦੇ ਵਿੱਚ ਚੁੱਲ੍ਹਾ ਤੱਕ ਨਹੀਂ ਬੜਿਆ ਤਿੰਨ ਦਿਨ ਹੋ ਗਏ ਬਹੁਤ ਦੁੱਖ ਲੱਗਿਆ ਮਨ ਨੂੰ ਦੇਖ ਕੇ ਇਹ ਗੱਲਾਂ ਜਿੰਨੇ ਛੋਟੇ ਛੋਟੇ ਬੱਚੇ ਜੋ ਦੇਖੇ ਨਹੀਂ ਜਾਂਦੇ ਜਿਨ੍ਹਾਂ ਦੇ ਸੇਵੇ ਅੱਜ ਤੁਸੀਂ ਦੇਖ ਰਹੇ ਹੋ ਇੱਥੇ ਵੱਰ ਰਹੇ ਨੇ ਮਾਂ ਮਾਂ ਰੋ ਰਹੀਆਂ ਨੇ ਇਹਨਾਂ ਦੇ ਸਿਰ ਤੋਂ ਸੁਆਗ ਉੱਠ ਗਏ ਜਿਨ੍ਹਾਂ ਬੱਚਿਆਂ ਨੇ ਅੱਜ ਤੱਕ ਦੁਨੀਆ ਦੇ ਕੁਝ ਦੇਖਿਆ ਹੀ ਨਹੀਂ ਬਹੁਤ ਦੁੱਖ ਲੱਗਿਆ ਮਨ ਨੂੰ ਦੇਖ ਕੇ ਵਾਹਿਗੁਰੂ ਇਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਦਿੱਤ ਨਾਂ ਮੈਂ ਸ਼ਮਕਾਦ ਅंसारी ਜਿੰਨਾ ਇਨਚਾਰਜ ਬੌਨ ਸਮਾਜ ਪਾਰਟੀ ਮਲੇ ਕੋੜਾ ਸਾਨੂੰ ਕੱਲ ਪਤਾ ਲੱਗਿਆ ਕਿ ਵੀ ਮਾਨਕਵਾਲ ਦੇ ਵਿੱਚ ਘਟਨਾ ਵਾਪਰੀ ਗਈ ਜਦੋਂ ਅਸੀਂ ਪਤਾ ਕੀਤਾ ਅਸੀਂ ਆਪਣੇ ਵਰਕਰਾਂ ਤੋਂ ਤੁਹਾਨੂੰ ਪਤਾ ਲੱਗਿਆ ਕਿ ਵੀ ਬਹੁਤ ਵੱਡੀ ਘਟਨਾ ਵਾਪਰੀ ਆ ਅਸੀਂ ਫੌਰਨ ਆਪਣਾ ਕੰਮ ਛੱਡ ਕੇ ਅਸੀਂ ਇੱਥੇ ਆਏ ਇੱਥੇ ਆ ਕੇ ਅਸੀਂ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ ਉਸ ਤੋਂ ਬਾਅਦ ਅਸੀਂ ਸਰਕਾਰ ਨੂੰ ਵੀ ਮਤ ਅਸੀਂ ਜਗਾਉਣ ਦੀ ਕੋਸ਼ਿਸ਼ ਕੀਤੀ ਕਿਉਂਕਿ ਇੱਥੇ ਮੀਡੀਆ ਆਇਆ ਦਾ ਕੱਲੋਂ ਅਸੀਂ ਮਤ ਵਾਈਡ ਦੇ ਵਿੱਚ ਕਿਹਾ ਕਿ ਵੀ ਇਹ ਗਰੀਬ ਪਰਿਵਾਰ ਨੇ ਇਹਨਾਂ ਨੂੰ ਮਾਹ ਮਾਲੀ ਸਹਾਇਤਾ ਕੀਤੀ ਜਾਵੇ ਤਾਂ ਕਿ ਇਹਨਾਂ ਦੇ ਜ਼ਖਮਾਂ ਤੇ ਮਲਮ ਦਾ ਕੰਮ ਕੀਤਾ ਜਾਵੇ ਪਰ ਸਰਕਾਰ ਨੇ ਹਜੇ ਤੱਕ ਮਾਹ ਮਾਲੀ ਸਹਾਇਤਾ ਦਾ ਕੀ ਕਰਨੀ ਸੀ ਸਰਕਾਰ ਨੇ ਆ ਕੇ ਕੋਈ ਸਾਡੀ ਖਬਰ ਸਾਰ ਨਹੀਂ ਲਈ ਮੈਂ ਸਰਕਾਰ ਨੂੰ ਇਹੀ ਸਰਕਾਰ ਕੋਲ ਮੰਗ ਕਰਾਂਗਾ ਕਿ ਇਹ ਗਰੀਬ ਪਰਿਵਾਰਾਂ ਨੂੰ ਘੱਟੋ ਘੱਟ 25-25 ਲੱਖ ਰੁਪਿਆ ਮਦਦ ਕੀਤੀ ਜਾਵੇ ਅਤੇ ਇੱਕ ਨੌਕਰੀ ਦਿੱਤੀ ਜਾਵੇ ਤਾਂ ਕਿ ਇਹ ਜਿਹੜੇ ਗਰੀਬ ਪਰਿਵਾਰ ਨੇ ਇਹ ਜਰਕ ਆਪਣੇ ਸੁਲੁਗਦੇ ਹੋ ਜਾਣ ਅਸੀਂ ਇਹੀ ਸਰਕਾਰ ਨੂੰ ਅਪੀਲ ਕਰਾਂਗੇ ਹਾਂ ਜੀ ਕਿਰਮਤ ਮੇਰਾ ਨਾਮ ਪ੍ਰਕਾਸ਼ ਰੋਏ ਮੋਦਰ ਸਮਾਜ ਪਾਰਟੀ ਹਰਗਪਨ ਮੇਰਕੋਲਾ ਜੋ ਇਹ ਬਾਕਾ ਬੀਕਾ ਅਣਹੋਣੀ ਵਾਪਰੀ ਆ ਮਾਨਕਵਾਲ ਪਿੰਡ ਦੇ ਤੁਹਾਨੂੰ ਹਾਈ ਕਮਾਂਡ ਨੇ ਹੁਕਮ ਕੀਤਾ ਤੇ ਕਿਹਾ ਪਤਾ ਕਰੋ ਜਾ ਕੇ ਦੇਖੋ ਉੱਥੇ ਅਸੀਂ ਅੱਜ ਗਏ ਆ ਕੱਲ ਵੀ ਆਏ ਸੀ ਅੱਜ ਵੀ ਆਇਆ ਉੱਥੇ ਲਾਤਾਂ ਕਰਵਾਈਆਂ ਨੇ ਤੇ ਪੌਣ ਇਹ ਕਹਿੰਦੀ ਆ ਵੀ ਜਦੋਂ ਇੱਕ ਬੁੱਤ ਤੇ 3 3 4 4 10 10 ਕਰੋੜ ਰੁਪਇਆ 3 3000 ਕਰੋੜ ਰੁਪਇਆ ਇੱਕ ਬੁੱਤੇ ਖਾਚਿਆ ਗਿਆ ਕੀ ਉੱਥੇ ਜਿਹੜੇ ਰਣਾ ਸਾਹਿਬ ਵਾਲਾ ਨਹਿਰ ਆ ਉੱਥੇ ਰੀਲ ਵੀ ਨਹੀਂ ਲੱਗ ਸਕਦੀ ਕਿਉਂ ਨਹੀਂ ਲੱਗ ਸਕਦੀ ਉੱਥੇ ਰੀਲਿੰਗ ਲੱਗੇ ਉੱਥੇ ਕਿੰਨੇ ਵਾਕਏ ਹੋ ਚੁੱਕੇ ਪਹਿਲਾਂ 3 ਮਹੀਨੇ ਪਹਿਲਾਂ ਸਰਕਾਰ ਵੀ ਕਰਕੇ ਰੜੀਆ ਆ 10 ਗਏ 10 ਬੰਦੇ ਮੁੰਡੇ ਮਰ ਗਏ ਉਹ ਕੌਣ ਇਹ ਜਿਵੇਂ ਮਾਰਾ ਜਿਵੇਂ ਮਾਰੀ ਸਰਕਾਰ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਦੇ ਬੱਚਿਆਂ ਨੂੰ ਸਾਰਿਆਂ ਨੂੰ ਇੱਕ ਇੱਕ ਪਰਿਵਾਰ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਤਿੰਨਾਂ ਦੇ 25-25 ਲੱਖ ਰੁਪਏ ਇਹਨਾਂ ਦੇ ਬੱਚਿਆਂ ਨੂੰ ਇਹਨਾਂ ਨੂੰ ਮਿਲਣਾ ਚਾਹੀਦਾ ਤਾਂ ਕਿ ਇਹਹੀ ਰੋਜ਼ਗਾਰ ਦਾ ਸਾਧਨ ਦਿਨਾਂ ਦੇ ਮੁੰਡਿਆਂ ਦੇ ਹੋਰ ਕੋਈ ਵੀ ਉਹਨਾਂ ਦਾ ਪਰਿਵਾਰ ਦਾ ਸਭ ਜੀ ਯਾਨੀ ਕਿ ਬੁਢੇ ਨੇ ਵਿਚਾਰੇ ਉਹਨਾਂ ਨੂੰ ਕੁਝ ਹੋਣਾ ਨਹੀਂਗਾ ਇਹੀ ਕਮਾਉਦੇ ਦੀ ਇਹੀ ਖਾਂਦੇ ਦੀ ਜਵਾਬ ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਸਰਕਾਰ ਨੂੰ ਜੇ ਇਹ ਨਾ ਵਾਪਰਿਆ ਨਾ ਹੋਇਆ ਕੰਮ ਇਹਨਾਂ ਨੇ ਨਾ ਸਰਕਾਰ ਨੇ ਸਾਡੀ ਗੌਰ ਕੀਤਾ ਤਾਂ ਅਸੀਂ ਇਹ ਕਰਨਾ ਦੇਣ ਤੇ ਜਾਂ ਸੰਘਰਸ਼ ਵਿਢਣ ਦੇ ਮਜਬੂਰ ਹੋਵਾਂਗੇ ਜੈ ਭੀਮ ਜੈ ਭਾਟ ਨਾਮ ਮੇਰਾ ਰਿਸ਼ੂ ਹੈ ਜੀ ਪਿੰਡ ਜਤਵਾਲਾ ਤੇ ਜਦੋਂ ਐਂਬੂਲੈਂਸਾਂ ਲੰਘੀਆਂ ਨੇ ਪਿੰਡ ਵਿੱਚ ਦਾ ਰਹਿ ਹਾ ਨਹੀਂ ਗਿਆ ਐਟਿਸ ਹੋਕ ਦੀ ਲਹਿਰਾ ਤਾਂ ਅਸੀਂ ਪਿੰਡੋਂ ਆਏ ਦੇਖਿਆ ਤੇ ਇਹ ਗਰੀਬ ਪਰਿਵਾਰਾਂ ਨੂੰ ਸਰਕਾਰ ਨੂੰ ਬੇਨਤੀ ਹੈ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ ਜੋ ਇਹਨੇ ਸੱਟ ਲੱਗੀ ਹੈ ਇਹ ਸਾਰੀ ਉਮਰ ਨਹੀਂ ਭੁੱਲ ਸਕਦੇ ਤਾਂ ਇਹ ਆਪਣਾ ਰਜਗਾਰ ਚਲਾ ਸਕਣ ਤੇ ਇੱਕ ਇੱਕ ਨੌਕਰੀ ਦੇਣੀ ਚਾਹੀਦੀ ਆ ਸਾਰੇ ਪਰਿਵਾਰ ਦੇ ਇੱਕ ਇੱਕ ਮੈਂਬਰ ਨੂੰ ਹੱਥ ਵਨ ਕੇ ਬੇਨਤੀ ਆ ਤੇ ਜੋ ਇਹ ਘਟਨਾ ਹੋਈ ਆ ਇੱਥੇ ਇੱਕ ਵੇ ਪਿੰਡ ਚ ਨਹੀਂ ਕਈ ਪਿੰਡਾਂ ਚ ਰੋਟੀ ਨਹੀਂ ਪੱਕਣੀ ਬਹੁਤ ਸੋਗ ਦੀ ਲਹਿਰ ਆ ਗਈ ਛੋਟੇ ਛੋਟੇ ਮਾਸੂਮ ਬੱਚੇ ਤੇ ਇੱਕ ਘਰ ਦੇ ਤਿੰਨ ਤਿੰਨ ਜੀ ਕੋ ਦੋ ਜੀ ਘਰ ਖਾਲੀ ਹੋ ਗਏ ਤੇ ਸਰਕਾਰ ਨੂੰ ਬੇਨਤੀ ਆ ਕਿ ਇੱਧਰ ਧਿਆਨ ਦਿੱਤਾ ਜਾਵੇ ਧੰਨਵਾਦ ਜੀ